ਗੁਰੂਆ, ਸਾਡੇ ਕੋਲ ਕਿਤੇ ਬੰਬ ਆ? ਓਏ, ਆਹ ਤੇ ਮਹਿਲ ਹੀ ਆ ਓਏ।
ਉਹ ਮਹਿਲ ਨਹੀਂ, ਸਿਨੇਮਾ ਵਾ।
ਸਿਨੇਮਾ? ਗੁਰੂਆ, ਅਸੀਂ ਤੇ ਅੱਜ ਤੱਕ ਪਰਾਲੀਆਂ ਤੇ ਬਹਿ ਬਹਿ ਕੇ ਫਿਲਮਾਂ ਵੇਖੀਆਂ, ਸਿਨੇਮੇ ਏਡੇ ਸੋਹਣੇ ਹੁੰਦੇ ਆ? ਗੰਧਾਲਾ ਹੀ ਵਿਖਾਏਗਾ ਨਾ?
ਉਹ ਤੂੰ ਟੈਨਸ਼ਨ ਨਾ ਲੈ, ਤੈਨੂੰ ਗੰਧਾਲਾ ਵਿਖਾਵਾਂਗੇ।
ਹੂੰ, ਚੱਲ ਆ ਜਾ ਵੇਖੀਏ।
ਅੱਛਾ ਜੀ, ਇਹ ਪਿੱਛੇ ਸ਼ੋਰ ਕੀ ਹੈ? ਤੁਹਾਡੇ ਨਾਲ ਹੋਰ ਵੀ ਕੋਈ ਹੈ?
ਉਹ ਪੱਛੀ ਲਾ ਓਏ ਇਹਨੂੰ, ਬੰਦ ਕਰ ਦੇ। ਕੁਝ ਨਹੀਂ, ਕੁਝ ਨਹੀਂ, ਉਹ ਬਸ ਮਹਿਫਲ ਜਿਹੀ ਲੱਗੀ ਰਹਿੰਦੀ ਐ ਸ਼ੇਰੋ ਸ਼ਾਇਰੀ ਵਾਲੀ ਚੁਬਾਰੇ ਤੇ। ਤੇ ਇਹ ਆਪਣਾ ਚੇਲਾ ਹੀ ਐ। ਇਹ ਉਸਤਾਦ ਨਾਲੋਂ ਵੀ ਦੋ ਰੱਤੀਆਂ ਗਾਂਹ ਲੰਘ ਗਿਆ ਵਾ। ਮੈਂ ਤੇ ਕਿਤੇ ਕਿਤੇ ਹੀ ਸੁਣਦਾ ਵਾਂ ਸ਼ਾਇਰੀ, ਇਹ ਮਾਮਾ 24 ਘੰਟੇ ਹੀ ਸੁਣਦਾ ਰਹਿੰਦਾ ਵਾ। ਉਹ ਵੀ ਲੋਕਲ ਨਹੀਂ, ਲਾਹੌਰ ਵਾਲੀ। ਤਰੀਕਾਂ ਦੇ ਹਿਸਾਬ ਨਾਲ ਸ਼ੇਰ ਚੇਤੇ ਆ ਇਹਨੂੰ।
ਤੁਹਾਨੂੰ ਪਤਾ, ਮੈਨੂੰ ਵੀ ਸ਼ਾਇਰੀ ਦਾ ਬਹੁਤ ਸ਼ੌਕ ਹੈ।
ਉਹ ਗੱਲ ਸੁਣ ਮੇਰੀ, ਆਹ ਤੇਰੇ ਪਿੰਡ ਵਾਲੇ ਯਾਰ ਨੂੰ ਕੋਈ ਗੋਲੀਆਂ ਗੋਲੀਆਂ ਵੱਟਣ ਦਾ ਠੇਕਾ ਮਿਲਿਆ?